ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ, ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ। ਆ ਸਾਜ਼ਿਸ਼ ਕਦੋਂ ਸ਼ੁਰੂ ਹੋਈ? ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ, ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ, ਸੈਂਟਰ ਦੀ ਸਰਕਾਰਾਂ ਨੇ, ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ। ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ, ਆਪਣੇ ਤਖਤ ਸਾਹਿਬ ਤੋਂ ਆਉਂਦੀ ਹੈ, ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਹੈ। ਤੁਸੀਂ ਦੇਖ ਲਓ, ਜਦੋਂ ਅਸੀਂ ਐਨਡੀਏ ਸੀ, ਅਸੀਂ ਉਹ ਮਰਿਆਦਾ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ, ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ, ਆਪਣੇ ਗੁਰੂ ਧਾਮਾਂ 'ਚ ਦਖਲ ਨਹੀਂ ਕਰ ਸਕਦੇ ਸੀ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਹਟ ਗਏ ਹਾਂ ਉਹਨਾਂ ਨਾਲ, ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਕਾਬਜ ਹੋ ਗਏ, ਉਹਨਾਂ ਨੇ ਕਾਨੂੰਨ ਬਦਲ ਦਿੱਤਾ। ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ, ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ। ਹੁਣ ਜਿਹੜੇ ਮੈਂਬਰ ਬਣਾਏ ਗਏ ਹੈ, ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਉਹ ਮਹਾਰਾਸ਼ਟਰ ਸਰਕਾਰ ਦੇ ਤੇਰਾਂ ਬੰਦੇ ਉਹਨਾਂ ਨੇ ਆਪ ਹੀ ਨੋਮੀਨੇਟ ਕਰਤੇ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ। ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ। ਪਤਿਤ ਲੋਕਾਂ ਨੂੰ ਸਰੋਪੇ ਦੀ ਬਖਸ਼ਿਸ਼ ਕਰਨ ਲੱਗ ਗਏ। ਉੱਥੇ ਆ ਬਿੱਟੂ ਗਿਆ ਸੀ, ਉੱਥੇ ਸਰੋਪਾ ਦੇ ਦਿੱਤਾ ਗਿਆ। ਭਗਵੰਤ ਮਾਨ ਗਿਆ ਸੀ, ਸਰੋਪੇ ਦਿੱਤੇ ਗਏ, ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ, ਕਿਉਂਕਿ ਹੁਣ ਉਹਨਾਂ ਕੋਲੇ ਤਾਕਤ ਹੈ। ਉਵੇਂ ਹੀ ਉਹਨਾਂ ਨੇ ਉਹਦੇ ਬਾਅਦ ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਬੜੀ ਮਿਹਨਤ ਨਾਲ, ਕੁਰਬਾਨੀਆਂ ਨਾਲ ਪੰਜਾਬੀਆਂ ਨੇ, ਖਾਲਸਾ ਪੰਥ ਨੇ ਉਹ ਵੀ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ, ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ। ਸਰਸੇ ਵਰਗੇ ਜਿਹੜੇ ਲੀਡਰ ਸਾਰੇ ਹੀ ਜਿਹੜੇ ਅਕਾਲੀ ਦਲ ਤੇ ਖੜੇ ਕੀਤੇ, ਪੈਦਾ ਕੀਤੇ, ਅੱਜ ਸਾਰੇ ਹੀ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਆ।